ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਕਵਲਪ੍ਰੀਤ ਕੌਰ ਹੈ। ਮੈਂ ਪਠਾਨਕੋਟ ਜ਼ਿਲ੍ਹੇ ਵਿੱਚ ਐਜ਼ ਅ ਯੋਗਾ ਟ੍ਰੇਨਰ ਕੰਮ ਕਰ ਰਹੀ ਹਾਂ। ਮੇਰੇ ਨਾਲ ਬਹੁਤ ਸਾਰੇ ਲੋਕ ਜਿਹੜੇ ਹੈ ਜੁੜ ਚੁੱਕੇ ਹੈ, ਕਿਉਂਕਿ ਮੇਰੀਆਂ ਛੇ ਕਲਾਸਾਂ ਜਿਹੜੀਆਂ ਨੇ ਪਠਾਨਕੋਟ ਵਿੱਚ ਚੱਲ ਰਹੀਆਂ ਨੇ ਔਰ ਸਾਰੇ ਲੋਕਾਂ ਨੂੰ ਦਿਨ ਪ੍ਰਤੀ ਦਿਨ ਬਹੁਤ ਜ਼ਿਆਦਾ ਹੀ ਫਾਇਦਾ ਹੋ ਰਿਹਾ ਹੈ। ਜੋ ਲੋਕਾਂ ਦੀਆਂ ਛੋਟੀਆਂ-ਛੋਟੀਆਂ ਬਿਮਾਰੀਆਂ ਸੀ, ਜਿਵੇਂ ਬੀਪੀ, ਹਾਈਪਰਟੈਂਸ਼ਨ ਤੇ ਸ਼ੂਗਰ, ਥਾਇਰਾਇਡ, ਇਹ ਸਾਰੀਆਂ ਬਿਮਾਰੀਆਂ ਜੋ ਸਾਡੇ ਕੋਲ ਲੋਕ ਆਉਂਦੇ ਨੇ, ਉਹ ਥੋੜੇ ਦਿਨਾਂ ਦੇ ਅੰਦਰ ਹੀ ਸਾਨੂੰ ਰਿਜ਼ਲਟ ਦਿੰਦੇ ਨੇ ਕਿ ਇਹ ਸਾਡੇ ਇਹ ਬਿਮਾਰੀਆਂ ਠੀਕ ਹੁੰਦੀਆਂ ਜਾ ਰਹੀਆਂ ਨੇ।
ਸਾਡੇ ਏਰੀਏ ਵਿੱਚ ਰੇਣੂਕਾ ਮੰਦਿਰ ਵਿਖੇ ਯੋਗ ਕਲਾਸਿਸ ਦਾ ਪ੍ਰਬੰਧ ਕੀਤਾ ਗਿਆ ਹੈ। ਹਰ ਰੋਜ਼ ਸ਼ਾਮ ਨੂੰ ਕਵਲਪ੍ਰੀਤ ਜੀ, ਜੋ ਸਾਡੇ ਟ੍ਰੇਨਰ ਹਨ, ਸਾਨੂੰ ਯੋਗ ਦੇ ਅਲੱਗ-ਅਲੱਗ ਆਸਨ ਕਰਵਾਉਣ ਦੇ ਨਾਲ-ਨਾਲ ਸਾਨੂੰ ਉਹਨਾਂ ਤੋਂ ਹੋਣ ਵਾਲੇ ਫਾਇਦਿਆਂ ਦੀ ਜਾਣਕਾਰੀ ਵੀ ਦਿੰਦੇ ਹਨ। ਮੈਂ ਪਿਛਲੇ ਚਾਰ ਮਹੀਨਿਆਂ ਤੋਂ ਇਹ ਯੋਗ ਕਲਾਸਿਸ ਅਟੈਂਡ ਕਰ ਰਹੀ ਹਾਂ। ਮੈਨੂੰ ਵੈਰੀਕੋਜ਼ ਵੇਨ ਔਰ ਥਾਇਰਾਇਡ ਦੀ ਪ੍ਰੋਬਲਮ ਸੀ, ਜਿਸ ਦੇ ਵਿੱਚ ਕਾਫੀ ਹੱਦ ਤੱਕ ਸੁਧਾਰ ਹੋਇਆ ਹੈ।
ਮੇਰਾ ਨਾਮ ਸੁਸ਼ਮਾ, ਮੈਂ ਪਠਾਨਕੋਟ ਦੀ ਨਿਵਾਸੀ ਹਾਂ ਤੇ ਮੈਂ ਰਾਣੀਕਾ ਮੰਦਿਰ ਵਿੱਚ ਤਿੰਨ ਮਹੀਨੇ ਲਗਾਤਾਰ ਯੋਗਾ ਸਿੱਖ ਰਹੀ ਹੂੰ। ਮੈਂ ਸੀਐਮ ਭਗਵੰਤ ਮਾਨ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇੱਥੇ ਕਈ ਜੇ ਜਨਾਨੀਆਂ ਹਨ ਜਿਹੜੇ ਕਿ ਯੋਗ ਸਿੱਖਣ ਆਉਂਦੀਆਂ ਤੇ ਉਹਨਾਂ ਦੀਆਂ ਕਈ ਸਰੀਰਕ ਤੇ ਮਾਨਸਿਕ ਬਿਮਾਰੀਆਂ ਨੂੰ ਦੂਰ ਹੋਈਆਂ। ਮੈਂ ਭਗਵੰਤ ਮਾਨ ਜੀ ਨੂੰ ਪ੍ਰਾਰਥਨਾ ਕਰਦੀ ਹਾਂ ਕਿ ਇਹ ਕਲਾਸਾਂ ਲਗਾਤਾਰ ਜਾਰੀ ਰੱਖਣ।
ਅਸੀਂ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਇੱਕ ਸੁਨਹਿਰੀ ਮੌਕਾ ਦਿੱਤਾ ਹੈ ਰੋਜ਼ਗਾਰ ਦਾ ਔਰ ਲੋਕਾਂ ਨੂੰ ਇਹ ਸੁਨਹਿਰੀ ਮੌਕਾ ਦਿੱਤਾ ਹੈ ਠੀਕ ਹੋਣ ਦਾ। ਤੇ ਇਹ ਅਸੀਂ ਚਾਹੁੰਦੇ ਹਾਂ ਕਿ ਯੋਗਸ਼ਾਲਾਵਾਂ ਨੇ ਉਹ ਪ੍ਰੋਪਰ ਤਰੀਕੇ ਨਾਲ ਐਵੇਂ ਹੀ ਚੱਲਦੀਆਂ ਰਹਿਣ ਔਰ ਲੋਕ ਔਰ ਸਾਨੂੰ ਵੀ ਇਹਦਾ ਫਾਇਦਾ ਹਮੇਸ਼ਾ ਮਿਲਦਾ ਰਹੇ।
ਸੀਐਮ ਸਾਹਿਬ ਭਗਵੰਤ ਮਾਨ ਜੀ, ਜਿਨ੍ਹਾਂ ਨੇ ਯੋਗ ਕਲਾਸਿਸ ਸ਼ੁਰੂ ਕਰਵਾਈਆਂ ਹਨ, ਤਹਿ ਦਿਲ ਤੋਂ ਉਹਨਾਂ ਦਾ ਧੰਨਵਾਦ ਕਰਦੀ ਹਾਂ।